ਨਮਸਕਾਰ ਦੋਸਤੋ, ਅੱਜ ਇੱਕ ਫਿਰ ਨਵੀਂ ਤੁਹਾਡੇ ਰੂਬਰੂ ਮੈਂ ਇੱਕ ਚੀਜ਼ ਲੈ ਕੇ ਆਇਆ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਇੱਕ ਆ ਵੀਡੀਓ ਚੱਲ ਰਹੀ ਹੈ ਤੁਹਾਡੀ ਸਕਰੀਨ ਦੇ ਉੱਤੇ, ਆਹ ਵੀਡੀਓ ਜ਼ਰੂਰ ਦੇਖੋ ਤੁਸੀਂ।
ਹਾਂਜੀ, ਵੀਡੀਓ ਵਿੱਚ ਜੋ ਤੁਸੀਂ ਦੇਖ ਰਹੇ ਹੋ ਇੱਕ ਕੁੱਤਾ ਦਿਖਾਈ ਦਿੰਦਾ, ਪਰ ਜੇਕਰ ਮੈਂ ਆਖ ਦੇਵਾਂ ਇਹ ਇਨਸਾਨ ਆ ਤਾਂ ਤੁਹਾਨੂੰ ਯਕੀਨ ਨਹੀਂ ਆਉਣਾਗਾ, ਪਰ ਇਹ ਬਿਲਕੁਲ ਸੱਚ ਆ। ਜੋ ਤੁਸੀਂ ਵੀਡੀਓ 'ਚ ਕੁੱਤਾ ਦੇਖ ਰਹੇ ਹੋ ਇਹ ਇੱਕ ਇਨਸਾਨ ਆ, ਬਿਲਕੁਲ ਸਹੀ ਸਲਾਮਤ। ਜਾਪਾਨ ਦਾ ਬੰਦਾ ਏ, ਨਾਮ ਉਸ ਦਾ ਟੋਕੋ ਆ, ਜਿਹਨੂੰ ਬਚਪਨ ਦੇ ਵਿੱਚ ਸ਼ੌਂਕ ਸੀ ਕੁੱਤਿਆਂ ਵਿੱਚ ਰਹਿਣ ਦਾ। ਸ਼ੌਂਕ ਜਿਵੇਂ ਜਿਵੇਂ ਵੱਡਾ ਹੋਇਆ ਤੇ ਸ਼ੌਂਕ ਵੀ ਨਾਲ ਦੀ ਨਾਲ ਵਧਿਆ ਤੇ ਉਹ ਕੁੱਤਿਆਂ ਵਾਲੀਆਂ ਹਰਕਤਾਂ ਕਰਨ ਲੱਗ ਗਿਆ। ਤੇ ਜਦੋਂ ਉਹ ਅਠਾਰਾਂ ਸਾਲ ਦਾ ਹੋਇਆ ਤਾਂ ਉਹਨੇ ਬੜਾ ਖਤਰਨਾਕ ਫੈਸਲਾ ਲਿਆ, ਜਿਹਦੇ ਤੋਂ ਪੂਰੀ ਦੁਨੀਆ ਹੈਰਾਨ ਹੋ ਗਈ। ਇਸ ਬੰਦੇ ਨੇ ਆਪਣੇ ਆਪ ਨੂੰ ਕੁੱਤੇ ਦੀ ਸ਼ੇਪ ਦੇਣ ਵਾਸਤੇ ਇੱਕ ਕੰਪਨੀ ਨਾਲ ਗੱਲ ਕੀਤੀ ਜਿਹੜੀ ਇੱਦਾਂ ਦਾ ਕੁਛ ਬਣਾਉਂਦੀ ਸੀਗੀ, ਤੇ ਇਸ ਬੰਦੇ ਨੇ ਉਸ ਕੰਪਨੀ ਨੂੰ ਬਾਰਾਂ ਲੱਖ ਰੁਪਈਆ ਦਿੱਤਾ ਇੱਦਾਂ ਦਾ ਬਣਨ, ਮਤਲਬ ਕੁੱਤਾ ਬਣਨ ਲਈ। ਅਲੱਗ-ਅਲੱਗ ਰੇਟ ਆ ਨੈੱਟ ਦੇ ਉੱਪਰ, ਦਸ ਗਿਆਰਾਂ ਲੱਖ ਲਿਖਿਆ, ਬਾਰਾਂ ਲੱਖ ਲਿਖਿਆ, ਪਰ ਜਿਹੜਾ ਜ਼ਿਆਦਾਤਰ ਮੈਂ ਦੇਖਿਆ ਨੈੱਟ 'ਤੇ ਗੂਗਲ 'ਤੇ ਸਰਚ ਮਾਰ ਕੇ ਤਾਂ ਬਾਰਾਂ ਲੱਖ ਰੁਪਈਆ ਜਿਹੜਾ ਸੀਗਾ ਇਸ ਬੰਦੇ ਨੇ ਇੱਕ ਕੰਪਨੀ ਨੂੰ ਪੇ ਕੀਤਾ ਕੁੱਤੇ ਵਰਗਾ ਬਣਨ ਲਈ। ਜੋ
ਤਾਂ ਦੇਖਿਆ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ, ਇੱਕ ਮਿੰਟ ਦੀ ਵੀਡੀਓ ਦੇ ਵਿੱਚ, ਵੀਡੀਓ ਨੂੰ ਦੇਖਣਾ ਐਂਡ ਤੱਕ ਦੋਸਤੋ, ਔਰ ਇਸ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ, ਤੁਹਾਨੂੰ ਇੱਕ ਜਾਣਕਾਰੀ ਦੇਵਾਂਗਾ। ਹੁਣ ਇਸ ਵੀਡੀਓ ਬਣਾਉਣ ਵਾਲੇ ਬੰਦੇ ਨੇ ਪਹਿਲੀ ਗੱਲ ਤਾਂ ਜਿਹੜੀ ਜਿਹੜਾ ਕੁੱਤਾ ਹੈਗਾ ਓਰੀਜਨਲ ਕੁੱਤਾ ਨਹੀਂ ਹੈ। ਇਹ ਵੀਡੀਓ ਵੀ A I app ਦੇ ਨਾਲ ਬਣਾਈ ਹੋਈ ਹੈ, ਆਰਟੀਫਿਸ ਆਰਟੀਫਿਸ਼ਲ ਇੰਟੈਲੀਜੈਂਟ ਐਪ ਨਾਲ। ਹੁਣ ਇਸ ਵੀਡੀਓ ਦੇ ਵਿੱਚ ਇਹ ਬੰਦਾ ਵਿਅਕਤੀ ਦਾਅਵਾ ਕਰ ਰਿਹਾ ਕਿ ਇਸ ਵਿਅਕਤੀ ਨੇ, ਬੰਦੇ ਨੇ, ਜਿਹੜਾ ਜਾਪਾਨ ਦਾ ਇਹ ਅਠਾਰਾਂ ਸਾਲ ਦਾ ਨੌਜਵਾਨ ਹੈਗਾ, ਇਹਨੇ ਆਪਣਾ ਜੈਂਡਰ ਚੇਂਜ ਕਰਵਾ ਕੇ ਕੁੱਤਾ ਬਣ ਗਿਆ। ਬੜੀ ਹਾਸੋਹੀਣੀ ਤੇ ਬੜੀ ਦੁੱਖ ਦੀ ਗੱਲ ਹੈ ਵੀ ਸਾਡੇ ਲੋਕਾਂ ਦੀ ਮਾਨਸਿਕਤਾ ਕਿੱਥੋਂ ਤੱਕ ਹੇਠਲੇ ਪੱਧਰ ਤੱਕ ਆ ਚੁੱਕੀ ਹੈ, ਸਾਡੇ ਲੋਕਾਂ ਦੀ ਸੋਚ ਕਿੱਥੋਂ ਤੱਕ ਆ ਚੁੱਕੀ ਹੈ। ਬਿਨਾਂ ਕਿਸੇ ਸਿਰ ਪੈਰ ਦੇ, ਬਿਨਾਂ ਕਿਸੇ ਜਾਣਕਾਰੀ ਦੇ, ਕਿਸੇ ਵੀ ਪ੍ਰਕਾਰ ਦੀ ਊਟ ਪਟਾਂਗ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ A I app ਰਾਹੀਂ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੰਦੇ ਆ। ਔਰ ਲੋਕ ਉਸ ਨੂੰ, ਕਿਉਂਕਿ ਬਹੁਤੇ ਲੋਕਾਂ ਨੂੰ ਇਸ ਬਾਰੇ ਸਮਝ ਨਹੀਂ ਹੈ ਹਜੇ ਤੱਕ, ਜਿਹੜਾ A I app ਹੈ ਨਵਾਂ ਲਾਂਚ ਹੋਇਆ ਹੈਗਾ ਇਹ, ਤੇ ਬਹੁਤੇ ਲੋਕਾਂ ਨੂੰ ਸਮਝ ਨਹੀਂ ਹੈ, ਤੇ ਲੋਕ ਇਸ ਗੱਲ ਨੂੰ ਸੱਚ ਮੰਨ ਲੈਂਦੇ ਆ ਵੀ ਹਾਂ ਵਾਕਈ ਯਾਰ ਬੜਾ ਕਮਾਲ ਹੋ ਗਿਆ। ਤੇ ਥੱਲੇ ਕਮੈਂਟ ਵੀ ਜਿਹੜੇ ਹੈਗੇ ਬਹੁਤ ਇਸ ਤਰ੍ਹਾਂ ਦੇ ਕਮੈਂਟ ਆਏ ਹੋਏ ਨੇ। ਕਮੈਂਟਾਂ ਤੱਕ ਮੈਂ ਨਹੀਂ ਜਾਊਂਗਾ, ਕਿਉਂਕਿ ਕਮੈਂਟ ਵਾਲੇ ਵੀ ਉਹੀ ਲੋਕ ਬੈਠੇ ਨੇ ਜਿਹਦਾ ਸਮਝ ਦਾ ਦਾਇਰਾ ਕੋਈ ਬਹੁਤ ਉੱਚਾ ਨਹੀਂ ਹੈ, ਉਹਨਾਂ ਨੇ ਉਸ ਤਰ੍ਹਾਂ ਦੇ ਪੁੱਠੇ ਸਿੱਧੇ ਕਮੈਂਟ ਉੱਤੇ ਕਰਨੇ ਹੈਗੇ ਆ। ਹੁਣ ਜਿਹੜੀ ਅਗਲੀ ਗੱਲ ਕਰਦੇ ਹਾਂ, ਅਗਲਾ ਸਵਾਲ ਕਰਦੇ ਹੈਗੇ ਆ, ਪਹਿਲਾ ਸਵਾਲ ਤਾਂ ਇਹ ਆਉਂਦਾ ਦੋਸਤੋ ਵੀ ਕੋਈ ਵਿਅਕਤੀ ਚੰਗਾ ਭਲਾ ਇਨਸਾਨ ਹੁੰਦੇ ਹੋਏ ਕੁੱਤਾ ਕਿਉਂ ਬਣਨਾ ਚਾਹੂਗਾ? ਕੀ ਕੋਈ ਚਾਹੂਗਾ ਵੀ ਮੈਂ ਇੱਕ ਵਧੀਆ ਨੌਜਵਾਨ ਜਿਹੜਾ ਹੈਗਾ ਇਨਸਾਨ ਹੈਗਾ ਵੀ ਮੈਂ ਕੁੱਤਾ ਬਣ ਜਾ? ਸਭ ਤੋਂ ਸਵਾਲ ਪਹਿਲਾਂ ਤਾਂ ਇਹੀ ਅਹਿਮ ਸਵਾਲ ਹੈ। ਦੂਜੀ ਗੱਲ ਜਿਹੜੀ ਆਉਂਦੀ ਹੈਗੀ ਹੈ ਵੀ ਜਿਹੜਾ ਜੈਂਡਰ ਚੇਂਜ ਕਰਨ ਦੀ ਗੱਲ ਹੈ, ਔਰ ਵਿਗਿਆਨ ਦੀ ਦੁਨੀਆ ਦੇ ਵਿੱਚ ਹਜੇ ਤੱਕ ਇਹ ਗੱਲ ਸੰਭਵ ਹੀ ਨਹੀਂ ਹੈ ਔਰ ਨੇੜੇ ਭਵਿੱਖ ਦੇ ਵਿੱਚ ਵੀ ਸੰਭਵ ਹੋਣ ਦੀ ਉਮੀਦ ਨਹੀਂ ਹੈ ਕਿ ਕਿਸੇ ਵਿਅਕਤੀ ਨੂੰ ਕਿਸੇ ਜਾਨਵਰ ਦੇ ਵਿੱਚ ਬਦਲਿਆ ਜਾਵੇ, ਉਹਦਾ ਟਰਾਂਸਪਲਾਂਟ ਕਰਕੇ ਉਹਦਾ ਜੈਂਡਰ ਬਦਲਿਆ ਜਾਵੇ, ਜਾਂ ਕਿਸੇ ਵਿਅਕਤੀ ਨੂੰ ਕਿਸੇ ਪਸ਼ੂ ਪੰਛ ਪੰਛੀ ਦੇ ਵਿੱਚ ਬਦਲਿਆ ਜਾਵੇ, ਜਾਂ ਕਿਸੇ ਪੰਛੀ ਨੂੰ ਕਿਸੇ ਜਾਨਵਰ ਦੇ ਵਿੱਚ ਬਦਲਿਆ ਜਾਵੇ, ਸੰਭਵ ਹੀ ਨਹੀਂ ਹੈ। ਤੇ ਇਹੋ ਜਿਹੀਆਂ ਅਸੰਭਵ ਗੱਲਾਂ ਨੂੰ ਇੱਕ ਇਹੋ ਜਿਹਾ ਮਿਰਚ ਮਸਾਲਾ ਲਾ ਕੇ ਸੋਸ਼ਲ ਮੀਡੀਆ 'ਤੇ ਪਰੋਸਿਆ ਜਾਂਦਾ ਹੈਗਾ ਦੋਸਤੋ, ਜਿਹਦੇ ਵਿੱਚ ਲੋਕ ਉਸ ਨੂੰ ਸੱਚ ਮੰਨ ਲੈਂਦੇ ਆ। ਬਸ ਸਿਰਫ ਕਾਹਦੇ ਵਾਸਤੇ? ਸਿਰਫ ਵਿਊ ਲੈਣ ਵਾਸਤੇ ਤੇ ਵਾਇਰਲ ਹੋਣ ਵਾਸਤੇ। ਹੁਣ ਇਹਦੇ ਵਿੱਚ ਜਿੱਥੋਂ ਉਹ ਬੰਦਾ ਜਿਹੜੀ ਗੱਲ ਦਾ ਦਾਅਵਾ ਕਰ ਰਿਹਾ ਵੀ ਤੁਸੀਂ ਗੂਗਲ 'ਤੇ ਸਰਚ ਮਾਰ ਕੇ ਦੇਖੋ ਜੀ, ਬਾਰਾਂ ਲੱਖ ਰੁਪਏ ਦੇ ਵਿੱਚ ਉਹ ਜਿਹੜਾ ਬੰਦਾ ਬੰਦੇ ਤੋਂ ਕੁੱਤਾ ਬਣ ਗਿਆ। ਔਰ ਮੈਂ ਪਿਛਲੇ ਤਿੰਨ ਦਿਨਾਂ ਤੋਂ ਸਰਚ ਮਾਰ ਰਿਹਾ, ਮੈਨੂੰ ਇਹੋ ਜਿਹੀ ਕੋਈ ਉਹ ਕੰਪਨੀ ਦੀ ਵੀ ਗੱਲ ਕਰ ਰਿਹਾ, ਪਰ ਕੰਪਨੀ ਦਾ ਨਾਮ ਨਹੀਂ ਲੈ ਰਿਹਾ ਵੀ ਕੰਪਨੀ ਕਿਹੜੀ ਹੈ, ਵੀ ਇੱਕ ਕੰਪਨੀ ਨਾਲ ਉਹਨੇ ਕੰਟੈਕਟ ਕੀਤਾ, ਉਹਨੇ ਠੇਕਾ ਕੀਤਾ ਉਹਦੇ ਨਾਲ ਤੇ ਉਹਨੂੰ ਬਾਰਾਂ ਲੱਖ ਰੁਪਏ ਦਿੱਤਾ। ਹੁਣ ਕੰਪਨੀ ਕਿਹੜੀ ਹੈ ਕੋਈ ਪਤਾ ਨਹੀਂ। ਹੁਣ ਉਹਦੇ 'ਚ ਸਰਚ ਕਰਕੇ ਵੀ ਮੈਂ ਦੇਖਿਆ, ਪਰ ਮੈਨੂੰ ਕੋਈ ਇਹੋ ਜਿਹੀ ਕੰਪਨੀ ਨਹੀਂ ਮਿਲੀ। ਲੇਕਿਨ ਇੱਕ ਜਾਣਕਾਰੀ ਜਿਹੜੀ ਹੈਗੀ ਹੈ ਤੁਹਾਡੇ ਮੈਂ ਰੂਬਰੂ ਕਰ ਦੇਵਾਂ ਕਿ ਅਸਲ ਦੇ ਵਿੱਚ ਕੀ ਹੈਗਾ। ਜਦੋਂ ਮੈਂ ਮਤਲਬ ਇਸ ਸਾਈਟਾਂ 'ਤੇ ਜਾ ਕੇ ਇਹਦੀ ਸਟੱਡੀ ਕੀਤੀ, ਇਹਦਾ ਅਧਿਐਨ ਕੀਤਾ, ਤਾਂ ਉਹਦੇ ਵਿੱਚ ਜਿਹੜਾ ਕੁਛ ਮਿਲਿਆ ਹੈਗਾ ਉਹਦੇ 'ਚ ਇਹ ਹੈਗਾ ਵੀ ਜਦੋਂ ਸਵਾਲ ਉਹਨਾਂ ਨੂੰ ਪੁੱਛਿਆ ਵੀ ਕੀ ਕੁੱਤੇ ਬੰਦੇ ਤੋਂ ਕੁੱਤਾ ਬਣ ਸਕਦਾ ਹੈਗਾ, ਤਾਂ ਉਹਦਾ ਜਵਾਬ ਇਹ ਆਇਆ ਸੀ ਵੀ ਮਨੁੱਖ ਤੋਂ ਟਰਾਂਸਪਲਾਂਟ ਕਰਕੇ ਕੁੱਤਾ ਬਣਾਉਣਾ ਸੰਭਵ ਹੀ ਨਹੀਂ। ਔਰ ਇਹ ਆਪਣੇ ਆਮ ਜਾਣਕਾਰੀ ਦੇ ਵਿੱਚ ਵੀ ਆਪਾਂ ਨੂੰ ਪਤਾ ਹੈਗਾ, ਆਮ ਜਿਹੜਾ ਥੋੜ੍ਹਾ ਜਿਹਾ ਸੂਝ-ਬੂਝ ਵਾਲਾ ਮਨੁੱਖ ਉਹਨੂੰ ਹੀ ਪਤਾ ਵੀ ਬੰਦੇ ਤੋਂ ਕੁੱਤਾ ਨਹੀਂ ਬਣਾਇਆ ਜਾ ਸਕਦਾ। ਹਾਂ, ਮਨੁੱਖ ਤੋਂ ਮਨੁੱਖ ਦੇ ਵਿੱਚ ਜਿਵੇਂ ਬੰਦੇ ਤੋਂ ਔਰਤ, ਔਰਤ ਤੋਂ ਬੰਦਾ, ਇਹ ਕੁਛ ਹੱਦ ਤੱਕ, ਹਜੇ ਪੂਰੀ ਤਰ੍ਹਾਂ ਇਹ ਵੀ ਨਹੀਂ ਹੈ, ਇਹ ਜਿਹੜਾ ਹੈਗਾ ਟਰਾਂਸਪਲਾਂਟ ਕਰਕੇ ਕੁਛ ਤਬਦੀਲੀ ਕੀਤੀ ਜਾ ਸਕਦੀ ਹੈ, ਉਹ ਵੀ ਜਿਹਦੇ ਹਾਰਮੋਨੀਅਮ ਦੇ ਵਿੱਚ ਗੜਬੜ ਹੋ। ਅੱਗੇ ਜਾ ਕੇ ਮੈਂ ਤੁਹਾਨੂੰ ਗੱਲ ਦੱਸਾਂਗਾ, ਉਹਦੇ ਬਾਰੇ ਜਾਣਕਾਰੀ ਦੇਵਾਂਗਾ। ਫਿਲਹਾਲ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਤਾਂ ਉਹ ਕਹਿੰਦਾ ਵੀ ਇਹ ਸੰਭਵ ਹੀ ਨਹੀਂ ਹੈ। ਅੱਗੇ ਫਿਰ ਦੱਸਦਾ ਵੀ ਮਨੁੱਖ ਤੇ ਕੁੱਤਾ ਜਿਹੜਾ ਦੋ ਵੱਖ-ਵੱਖ ਪ੍ਰਜਾਤੀਆਂ ਨੇ, ਅੱਡੋ ਅੱਡ ਕਿਸਮਾਂ ਨੇ ਇਹ ਦੋਨੇ ਲਿਆ ਕੇ, ਜਿਨ੍ਹਾਂ ਦਾ ਜੈਨੇਟਿਕ ਸੰਰਚਨਾ, ਸਾਡੇ ਸਰੀਰ ਵਿਗਿਆਨ ਆ ਜਿਹੜਾ ਹੈਗਾ, ਸਰੀਰਕ ਵਿਗਿਆਨ ਤੇ ਜੈਵਿਕ ਪ੍ਰਕਿਰਿਆਵਾਂ, ਇਹ ਦੋਨੋਂ ਹੀ ਅੱਡੋ ਅੱਡ ਨੇ, ਅਲੱਗ-ਅਲੱਗ ਨੇ ਇਹ, ਤੇ ਇਹਨਾਂ ਦਾ ਇੱਕ ਮੇਲ ਹੋਣਾ ਸੰਭਵ ਹੀ ਨਹੀਂ ਹੈ। ਤੇ ਜੇ ਉੱਥੇ ਟਰਾਂਸਪਲਾਂਟ ਕੀਤਾ ਜਾਂਦਾ ਹੈਗਾ ਤਾਂ ਉਹ ਸਿਰਫ ਜੈਂਡਰ ਦੇ ਵਿੱਚ ਜਿਹੜਾ ਕੀਤਾ ਜਾਂਦਾ, ਉਹ ਇਸ ਕਰਕੇ ਵੀ ਜੇ ਸਾਡੀਆਂ ਕੋਸ਼ਿਕਾਵਾਂ ਨੇ, ਮਨੁੱਖ ਸਰੀਰ ਦੀ ਸੰਰਚਨਾ ਹੈਗੀ, ਉਹ ਇੱਕ ਹੋਊਗੀ ਤਾਂ ਫੇਰ ਜਾ ਕੇ ਉਹਦੇ ਵਿੱਚ ਉਹਦੀ ਕੁਛ ਤਬਦੀਲੀ ਕੀਤੀ ਜਾ ਸਕਦੀ ਹੈ। ਤਾਂ ਉਹ ਕਹਿੰਦਾ ਵੀ ਟਰਾਂਸਪਲਾਂਟ ਸਰਜਰੀ ਸਿਰਫ ਇੱਕੋ ਪ੍ਰਜਾਤੀ ਦੇ ਅੰਦਰ ਹੀ ਸੰਭਵ ਹੈ, ਜਿਵੇਂ ਕਿ ਮਨੁੱਖ ਤੋਂ ਮਨੁੱਖ ਜਾਂ ਕੁੱਤੇ ਤੋਂ ਕੁੱਤੇ ਦੇ ਵਿੱਚ।
ਉਹ ਵੀ ਕੁਝ ਸੀਮਤ ਅੰਗਾਂ ਤੇ, ਪੂਰੇ ਦਾ ਪੂਰਾ ਸਰੀਰ ਨਹੀਂ ਬਦਲਿਆ ਜਾ ਸਕਦਾ। ਕੁਝ ਅੰਗ ਜਿਹੜੇ ਸਰੀਰ ਦੇ ਟਰਾਂਸਪਲਾਂਟ ਕਰਕੇ ਉਹਨੂੰ ਬਦਲਿਆ ਜਾ ਸਕਦਾ ਹੈਗਾ। ਤਾਂ ਇਸ ਦੇ ਵਿੱਚ ਜਿਹੜਾ ਉਹ ਕਹਿੰਦਾ ਵੀ ਇਸ ਤੋਂ ਇਲਾਵਾ ਬੰਦੇ ਨੂੰ ਕੁੱਤੇ 'ਚ ਬਦਲਣ ਦੀ ਹਜੇ ਤੱਕ ਨਾ ਤਾਂ ਕੋਈ ਬਦਲਣ ਦਾ ਕੋਈ ਵਿਗਿਆਨਿਕ ਜਾਂ ਵੈਦਿਕ ਆਧਾਰ ਹੈ, ਤੇ ਇਹ ਸਿਰਫ ਕਲਪਨਾ, ਕਥਾ ਕਹਾਣੀਆਂ ਦੇ ਵਿੱਚ ਹੀ ਹੋ ਸਕਦਾ ਹੈ ਤੇ ਨਾ ਹੀ ਇਹ ਸੰਭਵ ਹੈ ਅਸਲ ਜੀਵਨ ਵਿੱਚ। ਜੇਕਰ ਤੁਹਾਡੇ ਮਤਲਬ ਹੈਗਾ, ਹੁਣ ਇੱਥੇ ਅਗਲੀ ਗੱਲ ਇੱਕ ਹੋਰ ਆਉਂਦੀ ਹੈਗੀ ਹੈ, ਜਿੱਥੋਂ ਤੱਕ ਮਨੁੱਖੀ ਜਿਹੜਾ ਹੈਗਾ ਜੀਵ ਦਾ ਟਰਾਂਸਪਲਾਂਟ ਦੀ ਗੱਲ ਆਉਂਦੀ ਹੈਗੀ ਹੈ, ਤਾਂ ਉਹਦੇ ਵਿੱਚ ਵੀ ਅਕਸਰ ਦੇਖਦੇ ਹੈਗੇ ਵੀ ਬਹੁਤ ਸਾਰੇ ਲੜਕੇ ਜਿਹੜੇ ਹੈਗੇ ਆ ਉਹ ਲੜਕੀ ਬਣ ਜਾਂਦੇ ਨੇ ਤੇ ਬਹੁਤ ਸਾਰੇ ਲੜਕੀਆਂ ਜਿਹੜੀਆਂ ਹੈਗੀਆਂ ਲੜਕੇ ਬਣ ਜਾਂਦੇ ਆ। ਉਹਦਾ ਇੱਕ ਕਾਰਨ ਇਹ ਹੈਗਾ ਦੋਸਤੋ ਕਿ ਜਿਹੜੇ ਸਾਡੇ ਹਾਰਮੋਨਸ ਨੇ, ਇਹ ਜਨਮ ਤੋਂ ਲੈ ਕੇ ਜਨਮ ਦੇ ਸਮੇਂ ਮਤਲਬ ਇਸ ਤਰ੍ਹਾਂ ਦੇ ਹਾਰਮੋਨ, ਜਾਂ ਕਈ ਵਾਰੀ ਜੇ ਬੰਦਾ ਹੈਗਾ ਉਹ ਬੰਦੇ ਦੇ ਵਿੱਚ ਕੁਝ ਹਾਰਮੋਨ ਜਿਹੜੇ ਔਰਤਾਂ ਵਾਲੇ ਹੁੰਦੇ ਆ ਔਰ ਉਹਦੇ ਲੱਛਣ ਜਿਹੜੇ ਹੈਗੇ ਉਹ ਬਚਪਨ ਤੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਆ। ਜਿਵੇਂ ਉਸ ਦੀ ਵੱਡਾ ਹੋ ਕੇ ਆਵਾਜ਼ ਆ, ਮੰਨ ਲਓ ਇੱਕ ਬੰਦਾ ਹੈਗਾ ਉਹਦੇ ਵਿੱਚ ਔਰਤਾਂ ਵਾਲੇ ਜਿਹੜੇ ਹੈਗੇ ਆ ਕ੍ਰੋਮੋਸੋਮ ਸੈੱਲ ਹੈਗੇ ਨੇ, ਤਾਂ ਉਹ ਉਹਦੀ ਆਵਾਜ਼ ਔਰਤਾਂ ਵਰਗੀ ਹੋਊਗੀ, ਉਹਦਾ ਗੱਲ ਕਰਨ ਦਾ ਲਹਿਜਾ ਔਰਤਾਂ ਵਰਗਾ ਹੋਊਗਾ, ਉਹਦਾ ਜਿਹੜਾ ਤੁਰਨ ਫਿਰਨ ਦਾ ਢੰਗ ਆ, ਉਹਦੀ ਹਰ ਐਕਟੀਵਿਟੀ ਜਿਹੜੀ ਹੈਗੀ ਆ ਉਹ ਔਰਤਾਂ ਵਰਗੀ ਹੋਊਗੀ, ਲੇਕਿਨ ਵੈਸੇ ਉਹ ਬੰਦਾ ਹੋਊਗਾ। ਇਸੇ ਤਰ੍ਹਾਂ ਹੀ ਮਤਲਬ ਔਰਤਾਂ ਦੇ ਵਿੱਚ ਹੈਗੀ ਹੈ, ਉਹਦੇ ਬਚਪਨ ਦੇ ਉੱਤੇ ਕੁਛ ਜਿਹੜੇ ਹਾਰਮੋਨਸ ਨੇ ਉਹਨਾਂ ਦੇ ਉਸ ਤਰ੍ਹਾਂ ਦੇ ਆ ਗਏ ਐਕਸ ਵਾਈ ਜਿਹੜੇ ਹਾਰਮੋਨਸ ਨੇ, ਉਹਨਾਂ ਦੀ ਬਦੌਲਤ, ਉਹਨਾਂ ਦੇ ਵਿਗਾੜ ਦੇ ਕਾਰਨ ਇਹ ਸਾਰਾ ਕੁਝ ਹੁੰਦਾ ਹੈਗਾ। ਤੇ ਜਦੋਂ ਔਰਤਾਂ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਹਾਰਮੋਨ ਜਾਂ ਵਿਗਾੜ ਪੈਦਾ ਹੋਗਾ ਤਾਂ ਔਰਤਾਂ ਵੀ ਉਸ ਤਰ੍ਹਾਂ ਦੀ ਐਕਟੀਵਿਟੀ ਕਰਨ ਲੱਗ ਜਾਂਦੀਆਂ ਜਿਵੇਂ ਉਹ ਹੁੰਦੀਆਂ ਤਾਂ ਔਰਤਾਂ ਨੇ, ਪਰ ਉਹਨਾਂ ਦੀ ਆਵਾਜ਼ ਬੰਦਿਆਂ ਵਰਗੀ ਹੋਊਗੀ। ਉਹਨਾਂ ਦਾ ਸਰੀਰ ਔਰਤਾਂ ਵਾਲਾ ਹੈਗਾ, ਲੇਕਿਨ ਉਹਨਾਂ ਦਾ ਕੰਮ ਕਰਨ ਦਾ ਢੰਗ, ਉਹਨਾਂ ਦਾ ਚੱਲਣ ਫਿਰਨ ਦਾ ਤਰੀਕਾ ਸਾਰਾ ਕੁਝ ਬੰਦਿਆਂ ਵਰਗਾ ਹੋਊਗਾ। ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਟਰਾਂਸਪਲਾਂਟ ਕਰਕੇ ਜਿਹੜਾ ਇਲਾਜ ਹੈਗਾ ਉਹ ਕਰਕੇ ਉਹਨਾਂ ਨੂੰ ਚੇਂਜ ਕੀਤਾ ਜਾ ਸਕਦਾ। ਲੇਕਿਨ ਬੰਦੇ ਦੇ ਵਿੱਚੋਂ ਵੀ ਕਿਸੇ ਬੰਦੇ ਨੂੰ ਜੇਕਰ ਉਹਦੇ ਕੋਲ ਔਰਤਾਂ ਵਾਲੇ ਉਹਦੇ ਹਾਰਮੋਨ ਨੇ ਕੁਛ ਹੈਗੇ ਨੇ, ਤਾਂ ਉਹਨੂੰ ਔਰਤ ਬਣਾਉਣਾ ਤਾਂ ਪੂਰੀ ਤਰ੍ਹਾਂ ਔਰਤ ਨਹੀਂ ਬਣ ਸਕਦਾ। ਜਦ ਔਰਤ ਹੈਗੀ ਆ ਉਹ ਪੂਰੀ ਤਰ੍ਹਾਂ ਮਰਦ ਨਹੀਂ ਬਣ ਸਕਦੀ। ਇਹ ਹਜੇ ਤੱਕ ਵਿਗਿਆਨ ਦੇ ਵਿੱਚ ਸੰਭਵ ਹੀ ਨਹੀਂ ਹੋ ਸਕਿਆ। ਕੁਝ ਤਬਦੀਲੀਆਂ ਆ ਜਾਂਦੀਆਂ ਨੇ। ਹੁਣ ਜਿੱਥੋਂ ਤੱਕ ਇਹ ਗੱਲ ਕਰਦਾ ਹੈਗਾ ਮਤਲਬ ਬਾਰਾਂ ਲੱਖ ਰੁਪਏ ਦੇ ਵਿੱਚ ਇੱਕ ਉਹਦਾ ਕੁੱਤਾ ਬਣਨ ਦੀ, ਬੰਦੇ ਤੋਂ ਕੁੱਤਾ ਬਣਨ ਦੀ, ਤਾਂ ਉਹਦੇ ਵਿੱਚ ਵੀ ਕੀ ਹੈ ਕਿ ਜੇਕਰ ਬੰਦੇ ਦੇ ਮਤਲਬ ਕੁਛ ਟਰਾਂਸਪਲਾਂਟ ਟਰਾਂਸਪਲਾਂਟ ਕਰਾ ਕੇ ਬੰਦੇ ਨੂੰ ਔਰਤ ਜਾਂ ਔਰਤ ਨੂੰ ਬੰਦੇ ਦੇ ਰੂਪ ਦੇ ਵਿੱਚ ਬਦਲਣਾ ਹੋਵੇ, ਔਰ ਉਹ ਪੂਰੀ ਤਰ੍ਹਾਂ ਵੀ ਨਹੀਂ ਬਦਲਿਆ ਜਾਂਦਾ, ਉਹਦੇ ਵਿੱਚ ਜਿਹੜੇ ਅਮਰੀਕੀ ਪੈਂਤੀ ਹਜ਼ਾਰ ਡਾਲਰ ਖਰਚ ਹੁੰਦੇ ਆ।
ਤੇ ਜੇ ਹੁਣ ਭਾਰਤੀ ਕਰੰਸੀ ਨਾਲ ਮਤਲਬ ਉਹ ਕਰੀਏ ਤਾਂ ਮੇਰਾ ਖਿਆਲ ਜੇ ਮੇਰੇ ਹਿਸਾਬ ਦੇ ਨਾਲ ਵੱਧ ਘੱਟ ਵੀ ਹੋ ਸਕਦੇ, ਪਰ ਉਨੱਤੀ ਲੱਖ ਰੁਪਏ ਤੋਂ ਉੱਪਰ ਉੱਪਰ ਜਿਹੜਾ ਉਹ ਬਣਦੇ ਆ, ਉਨੱਤੀ ਲੱਖ ਪੰਜ ਹਜ਼ਾਰ ਕੁਛ ਰੁਪਏ ਜਿਹੜੇ ਬਣਦੇ ਆ ਉਹ। ਤਾਂ ਉਹ ਵੀ ਸੀਮਤ ਦਾਇਰੇ ਦੇ ਵਿੱਚ ਹੀ ਅੰਗ ਜਿਹੜੇ ਹੈਗੇ ਟਰਾਂਸਪਲਾਂਟ ਹੋ ਕੇ ਤੇ ਉਹ ਉਹਨੂੰ ਬਣਾਇਆ ਜਾ ਸਕਦਾ, ਪੂਰਨ ਤੌਰ 'ਤੇ ਉਹਨੂੰ ਵੀ ਨਹੀਂ ਬਣਾ ਸਕਦਾ। ਪਰ ਸਾਡੇ ਇਹ ਲੋਕ ਸ਼ਾਇਦ ਵਿਹਲੇ ਇਸ ਕੰਮ ਦੇ ਬੈਠੇ ਨੇ, ਤਾਂ ਇਹੀ ਕੁਛ ਇਹਨਾਂ ਕੋਲ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਏ ਆਈ ਐਪ ਨਾਲ ਇੱਦਾਂ ਦੀਆਂ ਪੁੱਠੀਆਂ ਸਿੱਧੀਆਂ ਵੀਡੀਓ ਬਣਾ ਕੇ, ਮਤਲਬ ਵੀ ਆਹ ਦੇਖੋ ਜੀ, ਆਹ ਹੋ ਗਿਆ ਜੀ, ਆਹ ਬੰਦੇ ਤੋਂ ਕੁੱਤਾ ਬਣ ਗਿਆ ਜੀ, ਠੀਕ ਹੈ। ਕੋਈ ਦੂਜੇ ਪਾਸੇ ਉਹ ਜਿਹੜੇ ਚਮਤਕਾਰੀ ਵਾਲੇ ਅੱਜ ਆਹ ਤਾਂਤਰਿਕ ਸਾਧ ਚੇਲੇ ਬਾਬੇ ਬੈਠੇ ਆ, ਉਹਨਾਂ ਦੇ ਨਾਲ ਬੜਾ ਕੁਛ ਇੱਦਾਂ ਦਾ ਦਿਖਾ ਕੇ ਮਤਲਬ ਜਿਹੜਾ ਹੈਗਾ ਸੋਸ਼ਲ ਮੀਡੀਆ 'ਤੇ ਪਰੋਸਿਆ ਜਾ ਰਿਹਾ ਹੈਗਾ। ਉਹ ਕਿਤੇ ਮਤਲਬ ਗਲਾਸ ਮੁੱਧਾ ਕਰਦੇ ਆ ਅਤੇ ਸਿਉਣੇ ਦੀਆਂ ਮੋਹਰਾਂ ਡਿੱਗਣ ਲੱਗ ਪੈਂਦੀਆਂ ਨੇ। ਕਦੇ ਕੋਈ ਤਾਂਤਰਿਕ ਹੈਗਾ ਤੁਰਿਆ ਜਾਂਦਾ ਹੈਗਾ ਉਹ ਅਤੇ ਇੱਕਦਮ ਹੀ ਉਹ ਜਾ ਕੇ ਮਤਲਬ ਸ਼ੇਰ ਦਾ ਰੂਪ ਧਾਰ ਕਰ ਲੈਂਦਾ, ਕਦੇ ਹਾਥੀ ਦਾ ਰੂਪ ਧਾਰ ਕਰ ਲੈਂਦਾ। ਕਦੇ ਸਾਡੇ ਜਿਹੜੇ ਹੈਗੇ ਆ ਇਹ ਲੋਕ ਜਿਹੜਾ ਸੱਪ ਹੈਗਾ ਉਹ, ਜਿਵੇਂ ਮੈਂ ਪਹਿਲਾਂ ਵੀ ਪਿੱਛੇ ਇੱਕ ਵੀਡੀਓ ਦੇ ਵਿੱਚ ਉਹਦੀ ਜਾਣਕਾਰੀ ਦੇ ਚੁੱਕਿਆ ਹੈਗਾ, ਲੇਕਿਨ ਫਿਰ ਵੀ ਸ਼ੋਰਟਕੱਟ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸੱਪ ਨੂੰ ਦਿਖਾਤਾ ਜੀ ਇਹ ਸਬਜ਼ੀਆਂ ਫਲ ਸਬਜ਼ੀਆਂ ਖਾ ਰਿਹਾ, ਜਦੋਂ ਕਿ ਚੀਜ਼ਾਂ ਸੰਭਵ ਹੀ ਨਹੀਂ ਹੈ। ਇਹ ਸੰਭਵ ਨੂੰ ਜਿਹੜਾ ਮਤਲਬ ਬਣਾ ਕੇ, ਸੰਭਵ ਬਣਾ ਕੇ ਲੋਕਾਂ ਦੇ ਵਿੱਚ ਪੇਸ਼ ਕੀਤਾ ਜਾ ਰਿਹਾ, ਤੇ ਇਹ ਬਹੁਤ ਵੱਡੀ ਗਿਣਤੀ ਲੋਕ ਇਸ ਨੂੰ ਸੱਚ ਵੀ ਮੰਨ ਰਹੇ ਆ। ਦੋਸਤੋ, ਅਸਲ ਦੇ ਵਿੱਚ ਇਸ ਤਰ੍ਹਾਂ ਦਾ ਸੱਚ ਨਹੀਂ ਹੈ। ਫਿਰ ਉਹ ਕੁਝ ਉਸ ਤਰ੍ਹਾਂ ਦਾ ਵਿਊ ਦਿੱਤਾ, ਜਿਵੇਂ ਹੁਣ ਇਸ ਵੀਡੀਓ ਵਿੱਚ ਦਿਖਾਇਆ ਗਿਆ ਵੀ ਇਹ ਕੁੱਤਾ ਜਿਹੜਾ ਬੰਦਾ ਸੀ ਜਿਹੜਾ ਹੈਗਾ, ਇਹ ਕੁੱਤਾ ਬਣ ਗਿਆ ਮਤਲਬ ਕਰਵਾ ਕੇ ਬਾਰਾਂ ਲੱਖ ਰੁਪਏ। ਹੁਣ ਇਹ ਕੀਤਾ ਕਿੱਥੋਂ ਦਾ ਹੈਗਾ? ਜਾਪਾਨ ਦਾ। ਹੁਣ ਤੇ ਜਾਪਾਨ 'ਚ ਜਾ ਕੇ ਤੁਸੀਂ ਕੋਈ ਸਟੱਡੀ ਨਹੀਂ ਕਰਦੇ, ਉਹਦੇ ਜਾਣਕਾਰੀ ਨਹੀਂ ਲੈ ਸਕਦੇ ਤੁਸੀਂ ਲੈ ਕੇ। ਕੌਣ ਜਾਊਗਾ ਜਾਪਾਨ 'ਚ ਜਾਣਕਾਰੀ ਲੈਣ ਵਾਸਤੇ? ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਕਥਾ ਕਹਾਣੀਆਂ ਨੇ ਜਿਹੜੀਆਂ ਕਾਲਪਨਿਕ ਕਥਾ ਕਹਾਣੀਆਂ ਨੇ, ਜਿਹਦਾ ਵਿੱਚ ਵਿਗਿਆਨ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਹੁਣ ਇੱਕ ਇੱਦਾਂ ਦੀ ਸਾਡੇ ਲੋਕਾਂ ਦੇ ਵਿੱਚ ਸੋਚ ਜਿਹੀ ਬਣ ਗਈ ਹੈਗੀ ਹੈ ਵੀ ਹਰ ਕਾਲਪਨਿਕ ਕਹਾਣੀ ਨੂੰ, ਹਰ ਕਾਲਪਨਿਕ ਕਥਾ ਕਹਾਣੀ ਨੂੰ ਵਿਗਿਆਨ ਦੇ ਨਾਲ ਅਟੈਚ ਕਰਕੇ ਜੋੜ ਦਿਓ। ਹੁਣ ਇਹ ਜਿਹੜੀ ਹੈਗੀ ਹੈ ਐਪ, ਏ ਆਈ ਐਪ ਹੈਗੀ ਆ, ਇਹਨੂੰ ਦੁਨੀਆ ਵਰਤਦੀ ਹੈ, ਪਰ ਉਹ ਲੋਕ ਇਸ ਦੀ ਵਰਤੋਂ ਜਿਹੜੀ ਕਰਦੇ ਆ, ਉਹ ਆਪਦੇ ਬੈਡਰੂਮ 'ਚ ਬੈਠੇ ਪੂਰੀ ਦੁਨੀਆ ਦੀ ਜਾਣਕਾਰੀ ਲੈਂਦੇ ਨੇ। ਉਹ ਦੁਨੀਆ ਦੇ ਕਲਚਰ ਦੀ, ਉੱਥੋਂ ਦੇ ਸੱਭਿਆਚਾਰ ਦੀ, ਉੱਥੋਂ ਦੇ ਧਰਮ ਦੀ, ਉੱਥੋਂ ਦੇ ਹਰ ਸਿਸਟਮ ਦੀ, ਜਿਹੜੇ ਵਿਕਸਿਤ ਲੋਕ ਨੇ ਉਹ ਆਪਦੇ ਬੈਡਰੂਮ 'ਚ ਬੈਠੇ ਹੀ ਪੂਰੀ ਦੁਨੀਆ ਦੇ ਵਿੱਚ ਘੁੰਮ ਲੈਂਦੇ ਨੇ। ਉਹ ਉਹਨਾਂ ਥਾਵਾਂ ਨੂੰ ਦੇਖ ਲੈਂਦੇ ਨੇ ਜਿੱਥੇ ਲੱਖਾਂ ਰੁਪਈਆ ਲਾ ਕੇ ਖਰਚ ਕਰਕੇ ਜਾਣਾ ਪੈਂਦਾ। ਅਤੇ ਸਾਡੇ ਵਾਲੇ ਕੀ ਕਰੀ ਜਾਂਦੇ ਨੇ ਇੱਥੇ? ਸਾਡੇ ਵਾਲੇ ਕਰੀ ਜਾਂਦੇ ਵੀ ਬੰਦੇ ਤੋਂ ਕੁੱਤਾ ਬਣ ਗਿਆ ਜੀ, ਕੁੱਤੇ ਤੋਂ ਬਿੱਲੀ ਬਣ ਗਈ ਜੀ, ਬਿੱਲੀ ਤੋਂ ਸ਼ੇਰ ਬਣ ਗਏ ਜੀ। ਮਤਲਬ ਵਿਹਲੇ ਬੈਠੇ ਲੋਕ ਸਾਡੇ ਇਸ ਤਰ੍ਹਾਂ ਕਰਕੇ। ਸੋ ਦੋਸਤੋ, ਮੇਰੀ ਇਸ ਵੀਡੀਓ ਰਾਹੀਂ ਕਹਿਣ ਦਾ ਇੱਕੋ ਹੀ ਭਾਵ ਹੈਗਾ ਕਿ ਅਸਲ ਵਿੱਚ ਇੱਦਾਂ ਦਾ ਕੁਝ ਸੰਭਵ ਨਹੀਂ ਹੈ। ਹਰ ਚੀਜ਼ ਦੇ ਉੱਤੇ ਅੱਖਾਂ ਮੀਚ ਕੇ ਵਿਸ਼ਵਾਸ ਨਾ ਕਰੋ। ਹਰ ਚੀਜ਼ ਨੂੰ ਇਹ ਨਹੀਂ ਵੀ ਹਰੇਕ ਦੇ ਉੱਤੇ ਅੰਗੂਠਾ ਦੱਬ ਦਿਓ, ਲਾਈਕ ਸ਼ੇਅਰ ਦੇ ਤੇਰੇ ਦੀ ਲੈ ਤੇਰੇ ਦੀ ਚੱਲ ਪਏ।
ਕਿਉਂਕਿ ਇਹਦੇ ਨਾਲ ਉਹਨਾਂ ਲੋਕਾਂ ਨੂੰ ਜ਼ਿਆਦਾ ਉਤਸ਼ਾਹ ਮਿਲਦਾ ਵੀ ਯਾਰ ਮੇਰੀ ਤਾਂ ਮੈਂ ਆਹ ਵੀਡੀਓ ਬਣਾਈ ਸੀਗੀ, ਬਣਾ ਕੇ ਪਾਈ ਤਾਂ ਮੈਨੂੰ ਤਾਂ ਇੰਨੇ ਮਿਲੀਅਨ ਵਿਊ ਆ ਗਏ, ਇੰਨੇ ਮਿਲੀਅਨ ਮੇਰੇ ਜਿਹੜੇ ਇੰਨੇ ਜਿਹੜੇ ਮੇਰੇ ਸ਼ੇਅਰ ਹੋ ਗਏ। ਤਾਂ ਜਦੋਂ ਫਿਰ ਉਹਨਾਂ ਨੂੰ ਗਲਤ ਇਸ ਤਰ੍ਹਾਂ ਦੀਆਂ ਚੀਜ਼ਾਂ ਪੇਸਟ ਕਰਨ ਦੇ ਉੱਤੇ ਇੰਨੇ ਇੰਨੇ ਮਿਲੀਅਨ ਵਿਊ ਮਿਲਣਗੇ, ਇੰਨੇ ਉਹਦੀ ਸ਼ੇਅਰ ਹੋਣਗੇ, ਲਾਈਕ ਹੋਣਗੇ, ਤਾਂ ਇੱਦਾਂ ਦਾ ਉਹ ਊਟ ਪਟਾਂਗ ਜਿਹੜਾ ਹੈਗਾ ਕਾਲਪਨਿਕ ਬਿਨਾਂ ਸਿਰ ਪੈਰ ਦੀਆਂ ਕਹਾਣੀਆਂ ਗੱਲਾਂ ਲੋਕਾਂ ਦੇ ਮਾਈਂਡ ਦੇ ਵਿੱਚ, ਲੋਕਾਂ ਦੇ ਦਿਮਾਗ ਦੇ ਵਿੱਚ ਹੋਰ ਭਰਨਗੇ ਉਹ, ਜਿਹਦੇ ਨਾਲ ਸਾਡਾ ਸਮਾਜ ਗੁੰਮਰਾਹ ਹੋਊਗਾ ਅਤੇ ਗੁੰਮਰਾਹ ਹੋਣ ਦੇ ਨਾਲ ਨਾਲ ਉਹ ਇਹਨਾਂ ਅੰਧ ਵਿਸ਼ਵਾਸਾਂ ਦੇ ਸ਼ਿਕਾਰ ਜਿਹੜਾ ਜ਼ਿਆਦਾ ਹੋਊਗਾ, ਜਿਹੜਾ ਕਿ ਪਹਿਲਾਂ ਹੀ ਇਹ ਇਹਨਾਂ ਖੂਹਾਂ ਦੇ ਵਿੱਚ ਡਿੱਗਿਆ ਹੋਇਆ, ਅੰਧ ਵਿਸ਼ਵਾਸਾਂ ਦੇ ਖੂਹਾਂ 'ਚ ਪਹਿਲਾਂ ਹੀ ਡਿੱਗਿਆ ਹੋਇਆ, ਉਹ ਹੋਰ ਜ਼ਿਆਦਾ ਗਰਕ ਹੋਊਗਾ। ਸੋ ਸਾਡੇ ਸਮਾਜ ਦੀ ਜ਼ਿੰਦਗੀ ਇਸ ਕਾਲਪਨਿਕ ਕਥਾ ਕਹਾਣੀਆਂ ਦੇ ਨਾਲ ਪਹਿਲਾਂ ਬਹੁਤ ਤਹਿ ਤਹਿਸ ਨਹਿਸ ਹੋ ਚੁੱਕੀ ਹੈ ਅਤੇ ਹੁਣ ਰਹਿੰਦੀ ਖੂੰਹਦੀ ਕਸਰ ਜਿਹੜੀ ਕਿ ਸਾਡੇ ਆ ਵਿਹਲੇ ਬੈਠੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਇਹ ਐਪ ਰਾਹੀਂ ਕੱਢੀ ਜਾਂਦੇ ਆ। ਸੋ ਮੇਰੀ ਇਹੀ ਬੇਨਤੀ ਹੈ ਦੋਸਤੋ ਕਿ ਇਸ ਚੀਜ਼ ਨੂੰ ਤੁਸੀਂ ਹਰ ਚੀਜ਼ ਦੇਖਣ ਤੋਂ ਪਹਿਲਾਂ ਥੋੜ੍ਹਾ ਜਿਹਾ ਅਧਿਐਨ ਕਰੋ, ਥੋੜ੍ਹਾ ਜਿਹਾ ਦਿਮਾਗ ਲਾਓ, ਸਿਰਫ ਅੰਗੂਠਾ ਦੱਬਣ ਤੋਂ ਪਹਿਲਾਂ ਸੋਚੋ ਵੀ ਇਹ ਚੀਜ਼ ਸੱਚ ਹੈ ਜਾਂ ਝੂਠ ਹੈ। ਸੱਚ ਹੈ ਉਹਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਰੋ, ਤੁਹਾਨੂੰ ਲੱਗਦਾ ਵੀ ਹਾਂ ਇਹ ਚੀਜ਼ ਠੀਕ ਹੈ। ਅਤੇ ਜੇ ਇੱਦਾਂ ਦੀਆਂ ਊਟ ਪਟਾਂਗ ਹੈਗੀਆਂ ਉਹਨੂੰ ਇਗਨੋਰ ਕਰ ਦਿਓ, ਕਿਉਂਕਿ ਜਿੰਨਾ ਚਿਰ ਜਿੰਨਾ ਵੱਧ ਤੁਸੀਂ ਲਾਈਕ ਸ਼ੇਅਰ ਕਰੀ ਜਾਓਗੇ, ਇੱਦਾਂ ਦੀਆਂ ਇਹ ਮਤਲਬ ਬਿਨਾਂ ਸਿਰ ਪੈਰ ਦੀਆਂ ਕਹਾਣੀਆਂ ਸਾਡੇ ਬੱਚਿਆਂ ਦੇ ਦਿਮਾਗ 'ਤੇ ਅਸਰ ਪਾਉਂਦੀਆਂ ਰਹਿਣਗੀਆਂ। ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਸਾਡੇ ਬੱਚੇ ਇਹਨਾਂ ਚੀਜ਼ਾਂ ਨੂੰ ਦੇਖਦੇ ਆ। ਬੱਚੇ ਇੱਕ ਨਾ ਸਮਝ ਹੁੰਦੇ ਆ ਅਤੇ ਬੱਚਿਆਂ ਦੇ ਦਿਮਾਗ ਦੇ ਉੱਤੇ ਉਹਨਾਂ ਦਾ ਕੱਚਾ ਦਿਮਾਗ ਹੁੰਦਾ ਔਰ ਬਹੁਤ ਛੇਤੀ ਇਹ ਚੀਜ਼ ਜਿਹੜੀ ਅਸਰ ਕਰਦੀ ਹੈ ਬੱਚਿਆਂ ਦੇ ਮਾਇੰਡ ਦੇ ਉੱਤੇ। ਅੱਜ ਵਿਗਿਆਨ ਦਾ ਯੁੱਗ ਹੈ, ਇੱਕੀਵੀਂ ਸਦੀ ਹੈ, ਦੁਨੀਆ ਅੱਗੇ ਨੂੰ ਜਾ ਰਹੀ ਹੈ, ਪਰ ਸਾਡੇ ਲੋਕ ਆ ਸਾਡੇ ਜਿਹੜੇ ਵਿਹਲੜ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਤੇ, ਸਾਡੇ ਲੋਕ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾ ਦਿਖਾ ਕੇ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੇ ਨੇ? ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਸੋਚਣਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਮੇਂ ਦੇ ਹਾਣ ਦਾ ਬਣਾਉਣਾ ਹੈ, ਇਸ ਵਿਗਿਆਨਕ ਨਜ਼ਰੀਏ ਵਾਲੇ ਬਣਾਉਣਾ ਹੈ ਜਾਂ ਫਿਰ ਅੰਧ ਵਿਸ਼ਵਾਸੀ ਕਾਲਪਨਿਕ ਕਥਾ ਕਹਾਣੀਆਂ ਦੇ ਲਾਈ ਲੱਗ ਬਣਾਉਣਾ ਹੈਗਾ। ਇਹ ਮਾਪਿਆਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ, ਅਧਿਆਪਕਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਵੀ ਬੱਚੇ ਤੁਹਾਡੇ ਜਿਹੜੇ ਚੀਜ਼ ਦੇਖਦੇ ਹੈ, ਠੀਕ ਹੈ, ਬੱਚਿਆਂ ਨੇ ਦੇਖਣਾ ਹੈਗਾ। ਆਪਾਂ ਕਿਸੇ ਨੂੰ ਇਹ ਵੀ ਨਹੀਂ ਕਹਿ ਸਕਦੇ ਹੁਣ ਅੱਜ ਦੇ ਸਮੇਂ ਦੇ ਵਿੱਚ ਵੀ ਭਾਈ ਤੁਸੀਂ ਸੋਸ਼ਲ ਮੀਡੀਆ ਨਾ ਦੇਖੋ, ਕਿਉਂਕਿ ਇੱਕ ਲੋੜ ਬਣ ਚੁੱਕੀ ਹੈ, ਜ਼ਰੂਰਤ ਬਣ ਚੁੱਕੀ ਹੈ, ਦੇਖੂਗਾ ਹਰ ਬੰਦਾ ਦੇਖਦਾ ਹੈਗਾ। ਲੇਕਿਨ ਘੱਟੋ ਘੱਟ ਬੱਚਿਆਂ ਦੇ ਉੱਤੇ ਜ਼ਰੂਰ ਧਿਆਨ ਰੱਖੋ ਵੀ ਇਹ ਬੱਚੇ ਇਸ ਤਰ੍ਹਾਂ ਦੀ ਕਾਲਪਨਿਕ ਕਹਾਣੀਆਂ, ਇੱਦਾਂ ਚੀਜ਼ਾਂ ਦੇਖ ਕੇ ਜਿਹੜਾ ਹੈਗਾ ਅਤੇ ਕਿਤੇ ਉਹ ਮਤਲਬ ਗੁੰਮ ਗੁੰਮਰਾਹ ਤਾਂ ਨਹੀਂ ਹੋ ਰਹੇ। ਅਤੇ ਜੇ ਉਹ ਇਸ ਤਰ੍ਹਾਂ ਕੁਝ ਦੇਖਦੇ ਹੈਗੇ ਆ ਤਾਂ ਤੁਸੀਂ ਉਸ ਨੂੰ ਜਾਣਕਾਰੀ ਦਿਓ ਜਿੰਨੀ ਕੁ ਤੁਹਾਡੇ ਕੋਲ ਹੈਗੀ ਹੈ, ਨਹੀਂ ਤਾਂ ਫਿਰ ਚੰਗੀਆਂ ਵੀਡੀਓਜ਼, ਚੰਗੀਆਂ ਇਹ ਚੀਜ਼ਾਂ ਦਿਖਾ ਕੇ ਬੱਚਿਆਂ ਨੂੰ ਉਹ ਸਮੇਂ ਦੇ ਹਾਣ ਦੇ ਬਣਾਓ, ਨਾ ਕਿ ਇਹਨਾਂ ਲੋਕਾਂ ਦੇ ਜਿਹੜੇ ਬੈਠੇ ਨੇ ਆ ਵਿਹਲੜ ਜਿਹੇ ਬੈਠੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਗੰਦ ਮੰਦ ਪਰੋਸੀ ਜਾਂਦੇ ਹੈਗੇ ਆ, ਇਹਨਾਂ ਨੂੰ ਲਾਈਕ ਸ਼ੇਅਰ ਕਰਨਾ ਬੰਦ ਕਰ ਦਿਓ। ਜਿੰਨਾ ਚਿਰ ਤੁਸੀਂ ਇਹਨਾਂ ਨੂੰ ਲਾਈਕ ਸ਼ੇਅਰ ਕਰਦੇ ਰਹੋਗੇ, ਇਹਨਾਂ ਦੇ ਵਿਊ ਵਧਾਉਂਦੇ ਰਹੋਗੇ, ਤਾਂ ਇਹ ਜਿਹੜਾ ਗੰਦ ਹੈਗਾ ਇਹ ਸੋਸ਼ਲ ਮੀਡੀਆ 'ਤੇ ਪੈਂਦਾ ਹੀ ਰਹਿਣਾ। ਇਹ ਤੁਹਾਡੀ ਜ਼ਿੰਮੇਵਾਰੀ ਹੈ ਦੋਸਤੋ। ਵੀਡੀਓ ਚੰਗੀ ਲੱਗੀ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਨਾ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ ਦੋਸਤੋ, ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਹਰ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਨਮਸਕਾਰ।